ਬਾਕੀ ਕੀਤਾ ਸਰਕਾਰ ਨੂੰ ਨਮਾਇੰਦਾ ਆਇਆ ਜੇ ਕੋਈ ਭਰੋਸਾ ਦਿੱਤਾ ਤਾਂ ਨਹੀਂ ਜੀ ਅਸੀਂ ਸਰਕਾਰ ਕੀਤਾ ਉੱਥੇ ਕੁਝ ਅਧਿਕਾਰੀ ਆਏ ਸੀ ਜਿਹੜੇ ਸਰਕਾਰ ਦੇ ਤਹਿਸੀਲਦਾਰ ਮੈਡਮ ਆਈ ਹੋਰ ਰੈਜੀਡੈਂਟ ਮੈਡਮ ਆਏ ਹੋਏ ਸੀ ਬਾਕੀ ਜਿਵੇਂ ਕੋਈ ਲੀਡਰ ਸਹਿਬਾਨ ਉੱਥੇ ਕੋਈ ਨਹੀਂ ਪਹੁੰਚਿਆ ਉਸ ਤੋਂ ਬਾਅਦ ਸਰਦਾਰ ਗੁਰਦੀਪ ਸਿੰਘ ਹੁੰਦਾਵਾ ਐਮ ਐਲ ਏ ਡੇਰਾ ਬੱਬਾ ਨਾਨਕ ਹਲਕਾ ਉਹ ਆਏ ਹੀ ਤੇ ਅਸੀਂ ਉਹਨਾਂ ਨੂੰ ਵੀ ਫਰਿਆਦ ਕੀਤੀ ਸੀ ਅਸੀਂ ਹਰ ਚੈਨਲ ਨੂੰ ਹਰ ਜਿੰਨੇ ਵੀ ਟੀਵੀ ਚੈਨਲਾਂ ਸਾਰਿਆਂ ਨੂੰ ਫਰਿਆਦ ਕਰ ਰਹੇ ਹਾਂ ਸਰਕਾਰ ਨੂੰ ਫਰਿਆਦ ਕਰ ਰਹੇ ਹਾਂ ਸਰਦਾਰ ਭਗਵੰਤ ਸਿੰਘ ਮਾਨ ਨੂੰ ਵੀ ਅਸੀਂ ਫਰਿਆਦ ਕੀਤੀ ਸੀ ਕਿਉਂਕਿ ਇਹਨਾਂ ਦੀ ਪਰਿਵਾਰ ਦੀ ਮਾਲੀ ਸਿਹਤ ਆ ਜਿਹੜੀ ਆ ਉਹ ਬਹੁਤ ਖਸਤਾ ਵਾ ਕਿਉਂਕਿ ਅਸੀਂ ਮੈਂ ਪਤਾ ਮੈਨੂੰ ਕਿ ਇਹ ਸਾਡੇ ਜਿਹੜੇ ਮਲਕੀਤ ਸਿੰਘ ਜਿਹੜੇ ਨੇ ਸ਼ਹਾਦਤ ਦਾ ਜਾਮ ਪੀਤਾ ਵਾ ਜੰਮੂ ਕਸ਼ਮੀਰ ਉਧमपुर ਚ ਉਹਨਾਂ ਦੀ ਮਾਤਾ ਜੀ ਨੇ ਇਥੇ ਗਿਆਨ ਸਾਗਰ ਸਕੂਲ ਆ ਕਲਾਨੌਰ ਵਿੱਚ ਉੱਥੇ 500 ਰੁਪਏ ਵਿੱਚ ਇੱਕ ਮਹੀਨੇ ਦਾ 500 ਰੁਪਏ ਲੈ ਕੇ ਤੇ ਆਪਣਾ ਗੁਜ਼ਰਬਸਰ ਕੀਤਾ ਉਹਨਾਂ ਟੌਫੀਆਂ ਵਿੱਚ ਵੇਚ ਕੇ ਗੁਜ਼ਰਬਸਰ ਕੀਤਾ ਵਾ ਤੇ ਮੈਂ ਸਰਕਾਰ ਤੋਂ ਮੰਗ ਕਰਦਾ ਸਰਦਾਰ ਭਗਵੰਤ ਸਿੰਘ ਮਾਨ ਤੋਂ ਕਿ ਜਿਹੜੀ ਉਹਨਾਂ ਦੀ ਫੈਮਿਲੀ ਆ ਸਰਦਾਰ ਮਲਕੀਤ ਸਿੰਘ ਦੀ ਫੈਮਿਲੀ ਆ ਛੋਟੀ ਬੱਚੀ ਆ 5 ਸਾਲ ਦੀ ਕਿ ਉਹਨਾਂ ਵਾਸਤੇ ਕੋਈ ਨਾ ਕੋਈ ਸਰਕਾਰੀ ਨੌਕਰੀ ਦਾ ਐਲਾਨ ਕਰਨ ਅਸੀਂ ਸੁਭਾ ਵੀ ਅਸੀਂ ਟੀਵੀ ਚੈਨਲਾਂ ਨੂੰ ਕਿਹਾ ਸੀ ਪਰ ਅਜੇ ਤੱਕ ਸਰਕਾਰ ਨੇ ਸਾਡੇ ਜਿਹੜਾ ਬੱਚਾ ਸ਼ਹਾਦਤ ਦਾ ਜਾਨ ਪੀ ਗਿਆ ਸਰਦਾਰ ਮਲਕੀਸ਼ ਸਿੰਘ ਅਜੇ ਤੱਕ ਸਾਨੂੰ ਕੋਈ ਫੋਨ ਨਹੀਂ ਡੀਸੀ ਦਫਤਰ ਤੋਂ ਆਇਆ ਨਾ ਅਜੇ ਤੱਕ ਕੋਈ ਕਿੱਥੋਂ ਸਾਨੂੰ ਫੋਨ ਨਹੀਂ ਆਇਆ ਤੇ ਅਸੀਂ ਹੱਥ ਜੋੜ ਕੇ ਫੇਰ ਦੁਬਾਰਾ ਮੰਗ ਕਰਦੇ ਆਂ ਸਰਦਾਰ ਭਗਵੰਤ ਸਿੰਘ ਮਾਨ ਤੋਂ ਕਿ ਸਰਦਾਰ ਭਗਵੰਤ ਸਿੰਘ ਮਾਨ ਜੋ ਕਿ ਉਹ ਗਰੀਬਾਂ ਦੇ ਵੀ ਮਸੀਹਾ ਤੇ ਉਸ ਜਿਹੜਾ ਨੇ ਸ਼ਹਾਦਤ ਦਾ ਜਾਮ ਪੀਤਾ ਖਾਸ ਕਰਕੇ ਸ਼ਹੀਦਾਂ ਦੇ ਵੀ ਉਹ ਮਸੀਹਾ ਸ਼ਹੀਦਾਂ ਨੂੰ ਵੀ ਉਹ ਚੰਗੀ ਤਰ੍ਹਾਂ ਸਤਿਕਾਰ ਕਰਦੇ ਸ਼ਹੀਦਾਂ ਦਾ ਜੋ ਇਸ ਦੇ ਦੇਸ਼ਕੋਮ ਵਾਸਤੇ ਆਪਣਾ ਬਲੀਦਾਨ ਦੇ ਦਿੰਦਾ ਸ਼ਹੀਦ ਉਹਨਾਂ ਦਾ ਉਹ ਸਤਿਕਾਰ ਕਰਦੇ ਆ ਪਰ ਅਜੇ ਤੱਕ ਸਾਨੂੰ ਇਹੀ ਹੋ ਰਿਹਾ ਫੀਲ ਕਿ ਅਜੇ ਤੱਕ ਸਰਕਾਰ ਵੱਲੋਂ ਕੋਈ ਵੀ ਐਸਾ ਐਲਾਨ ਨਹੀਂ ਕੀਤਾ ਗਿਆ ਕਿ ਜੋ ਸਾਡਾ ਬੱਚਾ ਸ਼ਹਾਦਤ ਦਾ ਜਾਮ ਪੀ ਗਿਆ ਕਿ ਉਹਨਾਂ ਦੀ ਕੁਰਬਾਨੀ ਦਾ ਜੋ ਸਰਕਾਰ ਨੇ ਇੱਕ ਕੁਰਬਾਨੀ ਦਾ ਮੁੱਲ ਪਾਉਣਾ ਅਜੇ ਤੱਕ ਨਹੀਂ ਪਿਆ ਕਹਿੰਦਾ ਮਤਲਬ ਕੀ ਸਰਕਾਰ ਅਜੇ ਤੱਕ ਵੀ ਕੋਈ ਐਲਾਨ ਨਹੀਂ ਕੀਤਾ ਅਸੀਂ ਚਾਹੁੰਦੇ ਹਾਂ ਕਿ ਉਹਨਾਂ ਦੀ ਫੈਮਿਲੀ ਵਾਸਤੇ ਕਿਉਂਕਿ ਪਰਿਵਾਰ ਪਹਿਲਾਂ ਵੀ ਮੈਂ ਦੱਸ ਚੁੱਕਾ ਕਿ ਹਾਲਤ ਉਹਨਾਂ ਦੀ ਠੀਕ ਨਹੀਂ ਆ ਤੇ ਪਰਿਵਾਰ ਦੀ ਉਹਨਾਂ ਦੀ ਜਿਹੜੀ ਫੈਮਿਲੀ ਆ ਉਹਨਾਂ ਵਾਸਤੇ ਕੋਈ ਨਾ ਕੋਈ ਸਰਕਾਰ ਐਲਾਨ ਕਰੇ ਸਰਕਾਰੀ ਨੌਕਰੀ ਦਾ ਖਾਸ ਕਰਕੇ ਤੁਸੀਂ ਦੱਸ ਰਹੇ ਹੋ ਹਲਕਰ ਚਾਰਜ ਜਿਹੜਾ ਆਮ ਆਦਮੀ ਪਾਰਟੀ ਦਾ ਹੈ ਉਹਨਾਂ ਨੂੰ ਕੋਈ ਦਬ ਨਹੀਂ ਤਾ ਅਜੀ ਹਲਕਾ ਇੰਚਾਰਜ ਆਮ ਆਦਮੀ ਪਾਰਟੀ ਦੇ ਸਰਦਾਰ ਗੁਰਦੀਪ ਸਿੰਘ ਰਧਾਵਾ ਐਮ ਐਲ ਏ ਡੇਰਾ ਬਾਬਾ ਖਾਨ ਨਾਨਕ ਹਲਕਾ ਆਏ ਹੀ ਮੈਂ ਉਹਨਾਂ ਨੂੰ ਵੀ ਇਹ ਫਰਿਆਦ ਕੀਤੀ ਸੀ ਤੇ ਉਹਨਾਂ ਨੇ ਸਾਨੂੰ ਅਸ਼ਵਾਸ਼ਣ ਦਿੱਤਾ ਸੀ ਪਰ ਅਸ਼ਵਾਸ਼ਣ ਦਿੱਤਾ ਸੀ ਉਹਨਾਂ ਨੇ ਇੱਕ ਜ਼ੁਬਾਨੀ ਅਸ਼ਵਾਸ਼ਣ ਦਿੱਤਾ ਹੀ ਪਰ ਅਜੇ ਤੱਕ ਸਾਡੇ ਕੋਲ ਕੋਈ ਵੀ ਲਿਖਤੀ ਮੈਸੇਜ ਜਾਂ ਸਾਨੂੰ ਕੋਈ ਵੀ ਸਰਕਾਰੀ ਅਦਾਰੇ ਜੋ ਕੋਈ ਕਾਲ ਨਹੀਂ ਆਇਆ ਕਿ ਅਸੀਂ ਉਹਨਾਂ ਵਾਸਤੇ ਸਰਦਾਰ ਮਲਕੀਤ ਸਿੰਘ ਜਿਨ੍ਹਾਂ ਨੇ ਸ਼ਹਾਦਤ ਦਾ ਜਾਮ ਪੀਤਾ ਵਾ ਉਹਨਾਂ ਦੀ ਫੈਮਿਲੀ ਵਾਸਤੇ ਜਾਂ ਉਹਨਾਂ ਦੇ ਪਰਿਵਾਰ ਵਾਸਤੇ ਕੋਈ ਵੀ ਅਜੇ ਤੱਕ ਕੋਈ ਵੀ ਐਲਾਨ ਸਰਕਾਰ ਨੇ ਨਹੀਂ ਕੀਤਾ ਕਿੰਦਾ ਦਾ ਇਹ ਚੁੰਦੇ ਉਹ ਸਹਯੋਗ ਸਰਕਾਰ ਵੱਲੋਂ ਅਸੀਂ ਸਰਕਾਰ ਤੋਂ ਸਹਯੋਗ ਸਰਕਾਰ ਤੋਂ ਅਸੀਂ ਕੀ ਚਾਉਣਾ ਅਸੀਂ ਤਾਂ ਪਹਿਲਾਂ ਹਾਨੂੰ ਪਤਾ ਹੈ ਕਿ ਸਰਦਾਰ ਭਗਵੰਤ ਸਿੰਘ ਮਾਨ ਜਿਹੜੇ ਆ ਉਹ ਖਾਸ ਕਰਕੇ ਜੋ ਸ਼ਹੀਦ ਹੁੰਦੇ ਆ ਉਹਨਾਂ ਦੀ ਸ਼ਹਾਦਤ ਜਿਹੜੀ ਆ ਕਦੀ ਜਾਇਆ ਨਹੀਂ ਜਾਣ ਦਿੰਦੇ ਇਹਨਾਂ ਨੂੰ ਪਤਾ ਵਾ ਕਿਉਂਕਿ ਮੈਂ ਵੀ ਫੌਜ 'ਚ ਨੌਕਰੀ ਕਰਕੇ ਆਇਆ 22 ਸਾਲਾਂ ਹੀ ਨੌਕਰੀ ਕਰਕੇ ਆਇਆ ਪਰ ਜਿਹੜੇ ਸ਼ਹੀਦ ਹੁੰਦੇ ਆ ਸ਼ਹੀਦਾਂ ਦਾ ਮਾਨ ਸਤਕਾਰ ਜਿਹੜਾ ਵਾ ਉਹ ਕੋਈ ਕੋਈ ਵਧਾਉਂਦਾ ਵਾ ਤੇ ਇਸ ਕਰਕੇ ਮੈਂ ਸਰਕਾਰ ਤੋਂ ਫਿਰ ਮੰਗ ਕਰਦਾ ਵਾਂ ਕਿ ਸਰਕਾਰ ਜਲਦੀ ਤੋਂ ਜਲਦੀ ਜਿਹੜਾ ਕਿ ਮਲਕੀਸ਼ ਸਿੰਘ ਦੀ ਸ਼ਹਾਦਤ ਦਾ ਮੁੱਲ ਪਾਵੇ ਮਾਨ ਅਤੇ ਦੇਸ਼ ਨੂੰ ਮਾਣ जिन्ह ने गल कोई नहीं पचे तक कोई नहीं पहुंच ਸਰਕਾਰ ਕੋਲੋਂ ਪਰਿਵਾਰ ਵਾਸਤੇ ਮੇਰੇ ਮਲਕੀ ਦੀ ਸ਼ਾਨ ਤੇ ਜਾਇਆ ਨਹੀਂ ਜਾਣੀ ਜਾਈ ਤੇ ਉਹਨੇ ਬੜੀ ਗਰੀਬੀ ਕੱਟੀ ਜੁਰੂ ਤੋਂ ਹੀ ਛੋਟਾ ਜਿਹਾ ਸੀ ਜਦੋਂ ਦੇ ਪਾਪਾ ਦੀ ਦੇਤ ਹੋ ਗਈ ਐ ਮੇਰੀ ਸਾਸ ਨੇ ਸਕੂਲਾਂ 'ਚ ਕੰਮ ਕਰ ਕਰ ਤਾਂ ਕੀਤੀ ਮਾਈ ਨੌਕਰੀਆਂ ਦੇ ਲਵਾਇਆ मेरे बोल की तो टीचर आदत जाया नहीं जानी चाहिए ये वो मांग रहे क्या कर दे <laughs> मैं प्राइवेट जॉब करती टीचर थी थोड़े <laughs> दिन हो जो जब तो मैं ज्वाइन की स्कूल मेरी पांच साल की बेटी स्टडी करती फर्स्ट क्लास ਇਹ ਪਰਿਵਾਰ ਨਾਲ ਮੁਲਾਕਾਤ ਕੀਤੀ ਹੈ ਕੋਈ ਮੰਗ ਪਰਿਵਾਰ ਦੀ ਜਾਂ ਤੁਸੀਂ ਕੋਈ ਉਹਨਾਂ ਵਾਸਤੇ ਐਲਾਨ ਕਰਵਾਉਣਾ ਹੈ ਹਾਂਜੀ ਅੱਜ ਅਸੀਂ ਇੱਥੇ ਪਹੁੰਚੇ ਹਾਂ ਹੌਲਦਾਰ ਬਲਕੀਤ ਸਿੰਘ ਜੀ ਜੋ ਜੇ ਐਂਡ ਦੇ ਵਿੱਚ ਉਧਮਪੁਰ ਦੇ ਵਿੱਚ ਸੇਧ ਹੋਏ ਆ ਤੇ ਬਹੁਤ ਹੀ ਹੋਣਹਾਰ ਬੱਚੇ ਸੀਗੇ ਸਰਦਾਰ ਸਤਨਾਮ ਸਿੰਘ ਦੇ ਕਲਾਨੌਰ ਵਿਖੇ ਤੇ ਅੱਜ ਇਸੀ ਜਿੱਦਣ ਪਰਸੋਂ ਸੁਣਿਆ ਹੈ ਕਿ ਪਰਸੋਂ ਸਾਨੂੰ ਪਤਾ ਲੱਗਾ ਹੈ ਕਿ ਸਾਡਾ ਜਵਾਨ ਇੱਕ ਸ਼ਹੀਦ ਹੋਇਆ ਵਾ ਤੇ ਕੱਲ ਵੀ ਸਾਡੀ ਜਿਹੜੀ ਸਾਬਕਾ ਸੈਨਿਕ ਸੰਘਾਸ ਕਮੇਟੀ ਟੀਮ ਇੱਥੇ ਆਈ ਹੈ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਤੇ ਅੱਜ ਜਿਹੜਾ ਅਸੀਂ ਸੰਸਕਾਰ ਤੇ ਵੀ ਪਹੁੰਚੇ ਆ ਤੇ ਆਪਣਾ ਜੋ ਵੀ ਸਾਡੀ ਸੰਘਾਸ ਕਮੇਟੀ ਦੀ ਟੀਮ ਆਪਾਂ ਆਏ ਆ ਤੇ ਹੁਣ ਫੇਰ ਅਸੀਂ ਆਏ ਆ ਸਰਕਾਰ ਦੇ ਆਪਣਾ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਔਰ ਪਰਿਵਾਰ ਦਾ ਦੇਖਿਆ ਸੀ ਕਿ ਇਹਨਾਂ ਦਾ مالی ਹਾਲਤ ਜਿਹੜੀ ਬਹੁਤ ਖਸਤਾ ਵਾ ਜਿਹੜਾ ਸਰਦਾਰ ਮਲਕੀਤ ਸਿੰਘ ਆ ਇਹ ਇਹਨਾਂ ਦੇ ਫਾਦਰ ਸਾਹਿਬੀ ਉਹ ਤੋਂ ਛੋਟੀ ਉਮਰ ਦੇ ਵਿੱਚ ਹੀ ਗਿਆ ਜਦੋਂ ਅੱਜ ਤੋਂ 22 ਸਾਲ ਪਹਿਲੇ ਜਿਵੇਂ ਕਿ ਇਹਨਾਂ ਦੀ ਅੱਜ ਬੱਚੀ ਜਿਹੜੀ 6 ਸਾਲ ਦੀ ਬੱਚੀ ਆ ਐਵੇਂ ਇਹ ਵੀ ਬੱਚੇ ਉਸ ਟਾਈਮ ਇੰਦਾ ਹੀ ਛੋਟੇ ਸੀਗੇ ਜਦੋਂ ਇਹਨਾਂ ਦੇ ਫਾਦਰ ਸਾਹਿਬ ਦਾ ਜਿਹੜਾ ਦਿਹਾਂਤ ਹੋ ਗਿਆ ਪਰ ਉਹਨਾਂ ਦੀ ਮਾਤਾ ਜੀ ਨੇ ਜਿਹੜਾ ਵਾ ਇਹ ਬੱਚਿਆਂ ਨੂੰ ਕਿਵੇਂ ਵਿਧਿਆੜੀ ਟੱਪਾ ਕਰਕੇ ਸਕੂਲਾਂ ਦੇ ਵਿੱਚ ਮਤਲਬ ਜਿਹੜੀ ਆ ਪੀਂਹਾਂ ਦੀ ਡਿਊਟੀ ਕਰਕੇ ਬੱਚਿਆਂ ਨੂੰ ਪਾਲਿਆ ਤੇ ਉਹਨਾਂ ਦਾ ਸੁਪਨਾ ਸੀਗਾ ਕਿ ਮੇਰੇ ਬੱਚੇ ਜਿਹੜਾ ਦੇਸ਼ ਵਾਸਤੇ ਜਿਹੜਾ ਵਾ ਜਾਨ ਫੌਜ ਦੇ ਵਿੱਚ ਜਾਣ ਉਹ ਦੇਸ਼ ਦੀ ਸੇਵਾ ਕਰਨ ਆਜੂਨਾਂ ਦਾ ਬੱਚਾ ਜਿਹੜਾ ਇੱਕ ਸੀਦ ਹੋ ਚੁੱਕਿਆ ਵਾ ਬਹੁਤ ਹੀ ਦੁਖਦਾਈ ਘਟਨਾ ਤੇ ਅਸੀਂ ਇਹ ਸਰਕਾਰ ਤੋਂ ਮੰਗ ਕਰਦੇ ਆਂ ਅਸੀਂ ਵੈਸੇ ਤੇ ਜਿਹੜੀ ਭਗਵੰਤ ਮਾਨ ਦੀ ਸਰਕਾਰ ਹੈ ਉਹਨਾਂ ਦੀ ਇਹ ਗੱਲਾਂ ਅਸੀਂ ਸਲਾਘਾ ਵੀ ਕਰਦੇ ਆਂ ਕਿ ਉਹਨਾਂ ਨੇ ਜੋ ਵੀ ਸਾਡੇ ਸੀਦ ਹੁੰਦੇ ਆ ਉਹਨਾਂ ਦੇ ਪਰਿਵਾਰ ਨੂੰ ਇੱਕ ਪਰਿਵਾਰ ਨੂੰ ਨੌਕਰੀ ਤੇ ਜਿਹੜਾ 1 ਕਰੋੜ ਦਾ ਅਨਾਉਂਸ ਕਰਦੇ ਆ ਈਵਨ ਇੱਥੋਂ ਤੱਕ ਜੋ ਭਾਰਤ ਸਰਕਾਰ ਨੇ ਅਗਨੀਵੀਰ ਯੋਜਨਾ ਲੈਂਦੀ ਹੈ ਜਿਨ੍ਹਾਂ ਵਾਸਤੇ ਨਾ ਤਾਂ ਕੋਈ ਪੈਨਸ਼ਨ ਆ ਤੇ ਜੇ ਕੋਈ ਸ਼ਹੀਦ ਹੋ ਜਾਂਦਾ ਤੇ ਸੈਂਟਰਲ ਸਰਕਾਰ ਵੱਲੋਂ ਉਹਨਾਂ ਨੂੰ ਕੱਖ ਕੋਈ ਵੀ مالی ਸਹਾਇਤਾ ਨਹੀਂ ਦਿੱਤੀ ਜਾਂਦੀ ਈਵਨ ਕੇਵਲ ਤੇ ਕੇਵਲ ਉਹਨਾਂ ਨੂੰ ਜਿਹੜਾ ਸੋਲਡਰ ਦਾ ਪੈਸਾ 48000 ਰੁਪਏ ਉਹ ਹੀ ਮਿਲਦਾ ਹੈ ਬਾਕੀ ਸੈਂਟਰਲ ਸਰਕਾਰ ਵੱਲੋਂ ਕੋਈ ਵੀ ਉਹਦਾ ਫਾਇਦਾ ਉਹਨਾਂ ਨੂੰ ਦਿੱਤਾ ਨਹੀਂ ਜਾਂਦਾ ਤੇ ਪੰਜਾਬ ਸਰਕਾਰ ਜਿਹੜੀ ਆ ਈਵਨ ਅਗਨੀਪਥ ਜਿਹੜੇ ਵੀ ਅਗਨੀਵੀਰ ਵੀ ਜਿਹੜੇ ਸ਼ਹੀਦ ਹੁੰਦੇ ਨੇ ਉਹਨਾਂ ਨੂੰ ਵੀ ਜਿਹੜਾ ਵਾ ਨੌਕਰੀ ਦਿੰਦੀ ਹੈ ਔਰ 1 ਕਰੋੜ ਰੁਪਏ ਦੀ مالی ਸਹਾਇਤਾ ਦਿੰਦੀ ਹੈ ਅਸੀਂ ਸਰਕਾਰ ਦੀ ਇਹ ਗੱਲੋਂ ਸਲਾਹਗਾ ਕਰਦੇ ਹਾਂ ਪਰ ਆ ਜਿਹੜੇ ਇਸ ਪਰਿਵਾਰ ਨਾਲ ਸੀਦ ਮਲਕੀਤ ਸਿੰਘ ਦਾ ਪਰਿਵਾਰ ਆ ਜਿਹੜਾ ਸੰਸਕਾਰ ਹੋਇਆ ਵਾ ਇਸ ਗੱਲ ਦਾ ਬੜਾ ਮਨਾਂ ਦੇ ਵਿੱਚ ਰੋਸ ਹੈ ਪ੍ਰਵਾਦ ਦੇ ਵਿੱਚ ਵੀ ਰੋਸ ਹੈ ਕਿ ਕੋਈ ਵੀ ਸਰਕਾਰ ਦਾ ਮੰਤਰੀ ਸੰਤਰੀ ਜਿਹੜਾ ਵਾ ਇਸ ਸੰਸਕਾਰ ਤੇ ਨਹੀਂ ਪਹੁੰਚਿਆ ਹਾਲਾਂਕਿ ਬਾਅਦ ਦੇ ਵਿੱਚ ਆਏ ਹਲਕਾ ਐਮ ਐਲ ਏ ਲੇਕਿਨ ਅਜੇ ਤੱਕ ਸਰਕਾਰੀ ਤੌਰ ਦੇ ਉੱਤੇ ਕੋਈ ਵੀ ਇਹੋ ਜੀ ਅਨਾਉਂਸਮੈਂਟ ਨਹੀਂ ਹੋਈ ਕਿ ਜੋ ਪਰਿਵਾਰ ਨੂੰ ਜੋ ਸੀਦ ਪਰਿਵਾਰ ਨੂੰ ਇੱਕ ਆਪਣਾ ਜਿਹੜਾ ਜੋ ਵੀ ਉਹਨਾਂ ਦੀ ਸਰਕਾਰ ਜਿਹੜੀ ਜੋ ਵੀ ਦੇ ਰਹੀ ਐ ਐਗਰੀਸੀਆ ਗ੍ਰਾਂਟ ਉਹ ਜਲਦੀ ਅਨਾਉਂਸ ਕਰੇ ਤੇ ਪਰਿਵਾਰ ਦੀ ਬਹੁਤ ਜਿਹੜੀ ਮਾਲੀ ਹਾਲਤ ਆ ਬਹੁਤ ਕਮਜ਼ੋਰ ਹੈ ਤੇ ਉਹਨਾਂ ਦੇ ਪਰਿਵਾਰ ਨੂੰ ਉਹ ਬੀਬੀ ਜਿਹੜੀ ਮਲਕੀਰ ਸਿੰਘ ਦੀ ਮਿਸ ਜ ਹੈ ਉਹਨਾਂ ਨੂੰ ਨੌਕਰੀ ਦਾ ਐਲਾਨ ਕਰੇ ਜਲਦੀ ਅਸੀਂ ਸਾਬਕਾ ਸੈਨਿਕ ਸੰਘਾਸ ਕਮੇਟੀ ਵੱਲੋਂ ਇਹ ਸਰਕਾਰ ਨੂੰ ਪੁਰਜਰ ਅਪੀਲ ਕਰਦੇ ਆ ਕਿ ਜਲਦੀ ਤੋਂ ਜਲਦੀ ਸਰਕਾਰੀ ਤੌਰ ਤੇ ਘੋਸ਼ਣਾ ਜਿਹੜੀ ਕੀਤੀ ਜਾਵੇ ਰਿਟਰਨ ਦੇ ਵਿੱਚ ਸਰਕਾਰ ਨੂੰ ਜਿਹੜਾ ਪਰਿਵਾਰ ਨੂੰ ਆਸ਼ਵਾਸਨ ਦੁਆ ਹੈ ਕਿ ਰਿਟਰਨ ਦੇ ਵਿੱਚ ਅਨਾਉਂਸ ਕੀਤਾ ਜਾਵੇ ਕਿ ਸਰ ਜੋ ਵੀ ਭਗਵੰਤ ਮਾਨ ਸਰਕਾਰ ਸੀਦਾ ਦੇ ਨਾਲ ਕਰਦੀ ਆ ਜੋ ਵੀ ਉਹਨਾਂ ਨੂੰ ਐਕਸ ਗ੍ਰੇਸ਼ੀਆ ਗ੍ਰਾਂਟ ਜਾਂ ਸਰਕਾਰ ਨੂੰ ਨੌਕਰੀ ਪਰਿਵਾਰ ਦੇ ਇੱਕ ਮੈਂਬਰ ਨੂੰ ਨੌਕਰੀ ਦੇਣੀ ਆ ਉਹ ਅਨਾਉਂਸ ਕੀਤੀ ਜਾਵੇ ਜਲਦੀ ਤੇ ਇਹ ਸਾਡੀ ਮੰਗ ਆ ਤੇ ਹੋਰ ਵੀ ਪੈਰਵਾਹੀ ਕੀਤੀ ਜਾਵੇ ਕਿ ਇਸ ਸੰਬੰਧੀ ਜੇਕਰ ਸਰਕਾਰ ਦੋ ਨਹੀਂ ਮੰਨਦੀ ਹਾਂਜੀ ਬਿਹਾਲ ਤੇ ਸਾਨੂੰ ਪੂਰੀ ਉਮੀਦ ਹੈ ਕਿ ਸਰਕਾਰ ਜਿਹੜੀ ਭਗਵੰਤਬਾਣੀ ਸਰਕਾਰ ਹੈ ਇਹ ਉਹਨਾਂ ਨੇ ਹੀ ਸ਼ੁਰੂ ਕੀਤਾ ਵਾ ਕਿ ਜਿਹੜਾ ਸ਼ਹੀਦ ਦੇ ਪਰਿਵਾਰ ਨੂੰ 1 ਕਰੋੜ ਰੁਪਏ ਦੇਣ ਦਾ ਤੇ ਸਰਕਾਰੀ ਨੌਕਰੀ ਦਾ ਤੇ ਸਾਨੂੰ ਪੂਰੀ ਉਮੀਦ ਹੈ ਸਰਕਾਰ ਤੋਂ ਤੇ ਇਹ ਜਲਦੀ ਜਿਹੜੀ ਸਰਕਾਰ ਅਨਾਉਂਸ ਕਰੇਗੀ ਤੇ ਜਿਹੜੇ ਇਲਾਕੇ ਦੇ ਹਲਕਾ ਵਿਧਾਇਕ ਲਾਵਾ ਸਾਹਿਬ ਉਹਨਾਂ ਨੂੰ ਵੀ ਅਸੀਂ ਅਪੀਲ ਕਰਦੇ ਆ ਕਿ ਤੁਹਾਡਾ ਫਰਜ਼ ਬੰਦਾ ਤੁਹਾਡੇ ਇਲਾਕੇ ਦਾ ਸੀ ਇਹ ਤੁਸੀਂ ਵੀ ਇਹਦੀ ਪੁਰਜੋਰ ਜਿਹੜੀ ਅੱਗੇ ਸਰਕਾਰ ਅੱਗੇ ਰეკਮੈਂਡੇਸ਼ਨ ਭੇਜੋ ਤੇ ਬਾਕੀ ਅਸੀਂ ਭਗਵੰਤ ਮਾਨ ਜੀ ਨੂੰ ਵੀ ਬੇਨਤੀ ਕਰਦੇ ਆ ਉਹਦੇ ਬਾਅਦ ਫਿਰ ਅਸੀਂ ਸਾਬਕਾ ਸੈਨਿਕ ਸੰਘਾਸ਼ ਕਮੇਟੀ ਵੱਲੋਂ ਅਗਰ ਸਰਕਾਰ ਜਲਦੀ ਨਹੀਂ ਅਨਾਉਂਸ ਕਰਦੀ ਤੇ ਅਸੀਂ ਪੰਜਾਬ ਲੈਵਲ ਦਾ ਜਿਹੜਾ ਵਾ ਡੈਲੀਗੇਟ ਜਿਹੜਾ ਸਰਕਾਰ ਭਗਵੰਤ ਮਾਨ ਨੂੰ ਆਪਾਂ ਮਿਲਣ ਜਾਵਾਂਗੇ